ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਅਸੀਂ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਵਾਲ ਕਰਿਆ ਕਰੋ ਜਦੋਂ ਤੁਹਾਡੇ ਪਿੰਡਾਂ ਵਿੱਚ, ਜਦੋਂ ਤੁਹਾਡੇ ਸ਼ਹਿਰਾਂ ਦੇ ਵਿੱਚ, ਜਦੋਂ ਕੋਈ ਵੀ ਵਿਧਾਇਕ, ਮੰਤਰੀ ਜਾਂ ਕੋਈ ਵੀ ਆਉਂਦਾ ਹੈ ਤਾਂ ਤੁਹਾਡਾ ਅਖਲਾਕੀ ਹੱਕ ਹੈ ਕਿ ਤੁਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਹੋ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਅਕਸਰ ਹੀ ਕਹਿੰਦੇ ਨਜ਼ਰ ਆਉਂਦੇ ਸੀ, ਲੇਕਿਨ ਜਦੋਂ ਹੁਣ ਵੱਡੇ ਪੱਤਰਕਾਰਾਂ ਵੱਲੋਂ, ਵੱਡੀਆਂ ਵੱਡੇ ਜਿਹੜੇ ਨੇ ਨਿਊਜ਼ ਚੈਨਲਾਂ ਵੱਲੋਂ ਜਦੋਂ ਸਵਾਲ ਕੀਤੇ ਜਾਂਦੇ ਨੇ ਤਾਂ ਫਿਰ ਭੱਜਦੇ ਕਿਉਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਵਿਧਾਇਕ, ਉਹਨਾਂ ਦੇ ਮੰਤਰੀ ਜਾਂ ਉਹਨਾਂ ਦੇ ਆਗੂ? ਅਕਸਰ ਹੀ ਜਦੋਂ ਹੁਣ ਆਪ ਇਹ ਗੱਲਾਂ ਸਿਖਾਈਆਂ ਗਈਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਤਾਂ ਲੋਕਤੰਤਰ ਵੀ ਜਾਗ ਉੱਠਾ ਹੈ। ਸਵਾਲ ਕਰਨ ਦਾ ਤਾਂ ਹੱਕ ਹੈ ਤੇ ਸਵਾਲਾਂ ਦਾ ਜਵਾਬ ਦੇਣਾ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੱਕ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਵਿਧਾਇਕ ਭੱਜ ਕਿਉਂ ਜਾਂਦੇ ਨੇ? ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਤੁਹਾਡਾ ਹੱਕ ਹੈ, ਫਿਰ ਇਹਨਾਂ ਹੱਕਾਂ ਉੱਤੇ ਕਿਉਂ ਨਹੀਂ ਖਰੇ ਉਤਰਨ ਦਿੱਤਾ ਜਾਂਦਾ? ਜਦੋਂ ਲੋਕਨਾਥ ਦੇ ਇੱਕ ਵੱਡੇ ਪੱਤਰਕਾਰ ਨੇ ਸਵਾਲ ਕੀਤਾ ਉਹਨਾਂ ਦੇ ਵਿਧਾਇਕਾਂ, ਮੰਤਰੀਆਂ ਨੂੰ, ਤਾਂ ਉਹ ਕਾਨਫਰੰਸ ਛੱਡ ਕੇ ਭੱਜਦੇ ਨਜ਼ਰ ਆਏ। ਉਹਨਾਂ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਹੈ ਉਹਨਾਂ ਦੇ ਵਿਧਾਇਕ ਮੰਤਰੀਆਂ ਉੱਤੇ ਇੱਕ ਵੱਡਾ ਸਵਾਲ ਕੀਤਾ ਗਿਆ, ਜਿੱਥੇ ਉਹ ਆਪਣੀ ਕਾਨਫਰੰਸ ਛੱਡ ਕੇ ਚਲੇ ਗਏ ਤਾਂ ਉੱਤੋਂ ਉਲਟ ਬੋਲਣਾ ਸ਼ੁਰੂ ਹੋ ਗਏ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਕਾਨਫਰੰਸ ਰੱਖੀ ਗਈ ਸੀ ਜਿਹਦੇ ਵਿੱਚ Harpal singh Cheema, ਚੇਤਨ ਸਿੰਘ ਜੋਨਾ ਮਾਜਰਾ ਤੇ ਹਰਚਰਨ ਸਿੰਘ ਬ੍ਰਸ਼ਟ ਸੀਗੇ, ਜਿਨ੍ਹਾਂ ਦੌਰਾਨ ਹਰਪਾਲ ਸਿੰਘ ਨੂੰ ਚੀਮਾ ਨੂੰ ਸਵਾਲ ਕੀਤਾ ਗਿਆ ਲੋਕਨਾਥ ਦੇ ਪੱਤਰਕਾਰ ਨੇ ਕਿ ਜਿਹੜਾ ਪੈਂਤੀ ਲੱਖ ਦੀ ਟੋਇਟਾ ਗੱਡੀਆਂ ਉੱਤੇ, ਸੌਰੀ, ਜਿਹੜੀ ਛੱਬੀ ਲੱਖ ਦੀ ਗੱਡੀ ਹੈ ਉਹ ਪੈਂਤੀ ਛੱਤੀ ਲੱਖ ਦੀ ਦਿੱਤੀ ਗਈ, ਉਹ ਕਰੋੜਾਂ ਦੇ ਵਿੱਚ ਐਡਾ ਵੱਡਾ ਘਪਲਾ ਹੋਇਆ। ਉਹ ਘਪਲੇ ਦਾ ਅਸਲ ਸਾਹਮਣੇ ਸੱਚ ਨਿਕਲ ਕੇ ਨਹੀਂ ਆ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪਹਿਲਾਂ ਤਾਂ ਕੋਈ ਦੋਸ਼ ਨਹੀਂ ਲੱਗਿਆ, ਲੇਕਿਨ ਇਹ ਦੋਸ਼ ਲੱਗਿਆ ਹੈ ਤਾਂ ਇਹਦਾ ਜਿਹੜਾ ਹੈ ਤੁਸੀਂ ਕਿਸੇ ਕਿਸੇ ਤਰ੍ਹਾਂ ਦਾ ਕੋਈ ਵੀ ਸਾਹਮਣੇ ਗੱਲ ਨਿਕਲ ਕੇ ਨਹੀਂ ਆਈ, ਤਾਂ ਉਸੇ ਟਾਈਮ ਹੀ Harpal singh Cheema ਕਾਨਫਰੰਸ ਛੱਡ ਕੇ ਚਲੇ ਗਏ ਤੇ ਉੱਤੋਂ ਆਪਣੀ ਜਿਹੜੀ ਹੈ ਜਿਹੜੀ ਬਹਿਸਬਾਜ਼ੀ ਕਰਨ ਲੱਗੇ, ਉਲਟਾ ਨੀਵਾਂ ਬੋਲਣਾ ਸ਼ੁਰੂ ਕਰ ਦਿੱਤਾ ਕਿ ਇੱਕ ਸਵਾਲ ਦੇ ਉੱਤੇ ਇੰਨਾ ਵੱਡਾ ਭੜਕ ਜਾਣਾ ਕੋਈ ਵੱਡੀ ਐਡੀ ਵੱਡੀ ਗੱਲ ਤਾਂ ਨਹੀਂ ਹੁੰਦੀ, ਕਿਉਂਕਿ ਹੱਕ ਹੈ, ਇਹ ਹੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੀ ਸਿਖਾਇਆ ਹੈ। ਤੇ ਦੂਸਰੇ ਪਾਸੇ ਭੱਜਦੇ ਨਜ਼ਰ ਆ ਰਹੇ ਨੇ ਜਿਹੜੇ Harpal singh Cheema ਨੇ, ਚੇਤਨ ਸਿੰਘ ਜੋਨਾ ਮਾਜਰਾ ਤੇ ਹਰਚਰਨ ਸਿੰਘ ਬ੍ਰਸ਼ਟ।
ਲੋਕਤੰਤਰ ਦਾ ਹੱਕ ਹੁੰਦਾ ਸਵਾਲ ਪੁੱਛਣਾ, ਲੋਕਾਂ ਦਾ ਹੱਕ ਹੈ, ਪੱਤਰਕਾਰਾਂ ਦਾ ਹੱਕ ਹੈ, ਲੇਕਿਨ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ? ਕੀ ਇਹ ਘਪਲਾ ਸੱਚ ਵਿੱਚ ਕੀਤਾ ਹੈ? ਕੀ ਇਹ ਪੈਸਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖਾਧਾ ਹੈ? ਕਾਫੀ ਵੱਡੇ ਸਵਾਲ ਖੜੇ ਹੋ ਗਏ ਨੇ, ਲੇਕਿਨ ਇਹਨਾਂ ਗੱਲਾਂ ਦਾ ਜਵਾਬ ਦੇਣ ਦੀ ਬਜਾਏ ਜਿਹੜੇ ਨੇ ਇਹ ਤਿੰਨੋਂ ਹੀ ਕਾਨਫਰੰਸ ਛੱਡ ਕੇ ਭੱਜ ਗਏ। ਤੇ ਜਿੱਥੇ ਗੱਲ ਕਹੀ ਜਾ ਰਹੀ ਹੈ ਕਿ ਇੱਕ ਪਾਸੇ ਇਮਾਨਦਾਰੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਦੂਜੇ ਪਾਸੇ ਲੋਕਾਂ ਨੂੰ ਕਿਹਾ ਜਾਂਦਾ ਸੀ ਕਿ ਤੁਹਾਡਾ ਸਵਾਲ ਕਰਨ ਦਾ ਹੱਕ ਹੈ, ਲੇਕਿਨ ਇਹਨਾਂ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੱਤਾ ਗਿਆ? ਵੱਡੇ ਹੁਣ ਸਵਾਲ ਖੜੇ ਹੋ ਗਏ ਨੇ। ਲੇਕਿਨ ਤੁਸੀਂ ਜੇਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀਆਂ ਨੂੰ ਐਡੇ ਵੱਡੇ ਅਹੁਦੇ ਸੌਂਪੇ ਹੋਏ ਨੇ, ਤਾਂ ਇਹਨਾਂ ਗੱਲਾਂ ਦਾ ਜਿਹੜਾ ਜਵਾਬ ਦੇਣਾ ਤੁਹਾਨੂੰ ਚਾਹੀਦਾ ਹੈ। ਤਾਂ ਦੂਸਰੇ ਪਾਸੇ ਹੁਣ ਹਰ ਇੱਕ ਵੱਡੇ ਸਵਾਲ ਦੁਬਾਰਾ ਖੜੇ ਕਰੇਗਾ। ਧੰਨਵਾਦ।